ਪੰਜਾਬ ਕ੍ਰਿਸਚੀਅਨ ਮੂਵਮੈਂਟ ਦਾ ਪ੍ਰੈਜ਼ੀਡੈਂਟ। ਪਿਛਲੇ ਕ੍ਰਿਸਮਸ ਦੇ ਮੌਕੇ ਦੇ ਉੱਤੇ ਜੋ ਤਾਜਪੁਰ ਚਰਚ ਵਿੱਚ ਹੋਇਆ, ਹੋ ਸਕਦਾ ਤਾਜਪੁਰ ਚਰਚ ਤੋਂ ਪਹਿਲਾਂ ਵੀ ਕੁਝ ਜਗ੍ਹਾ ਤੇ ਹੁੰਦਾ ਹੋਵੇ, ਸਾਡੇ ਨੋਟਿਸ 'ਚ ਨਹੀਂ ਆਇਆ। ਜੋ ਉੱਥੇ ਸਾਡੇ ਜਿਹੜੀ ਚਰਚ ਦੇ ਵਿੱਚ ਪਵਿੱਤਰ ਜਗ੍ਹਾ ਹੁੰਦੀ ਆ, ਉਹਨੂੰ ਅਸੀਂ ਪੁਲਪਟ ਕਹਿੰਦੇ ਹਾਂ। ਪੁਲਪਟ ਦਾ ਮਤਲਬ ਇਹ ਹੁੰਦਾ ਕਿ ਉਹ ਜਗ੍ਹਾ ਜਿੱਥੇ ਪਵਿੱਤਰ ਸ਼ਾਸਤਰ ਦੇ ਵਿੱਚੋਂ ਪਵਿੱਤਰ ਵਚਨ ਦੱਸੇ ਜਾਂਦੇ। ਉਸ ਦੇ ਉੱਤੇ ਕਿਸੇ ਵੀ ਬੰਦੇ ਨੂੰ, ਹੋਰ ਨੂੰ, ਯਾਨੀ ਕਿ ਪ੍ਰੀਸਟ ਤੋਂ ਇਲਾਵਾ ਕਿਸੇ ਨੂੰ ਉੱਥੇ ਜਾਣ ਦੀ ਇਜਾਜ਼ਤ ਨਹੀਂ ਹੁੰਦੀ, ਤੇ ਉਸ ਸਟੇਜ ਦੇ ਉੱਤੇ ਕਿਸੇ ਬੰਦੇ ਨੇ ਵੀ ਹੋਰ ਕੋਈ ਗੱਲ ਨਹੀਂ ਕਰ ਸਕਦਾ ਸਿਵਾਏ ਪਵਿੱਤਰ ਗ੍ਰੰਥ ਤੋਂ ਇਲਾਵਾ। ਔਰ ਇਹ ਜਿਹੜਾ ਤਾਜਪੁਰ ਚਰਚ ਦੇ ਵਿੱਚ ਇਹਨਾਂ ਨੇ ਜਿਹੜਾ ਫਿਲਮੀ ਕਲਾਕਾਰਾਂ ਨੂੰ ਬੁਲਾ ਕੇ ਸਟੇਜ ਤੇ ਚੜ੍ਹਾ ਕੇ ਜੋ ਉਹਨਾਂ ਨੇ ਨਾਚ, ਰੰਗ ਜਾਂ ਬਾਕੀ ਗੱਲਾਂ ਬਾਤਾਂ ਕੀਤੀਆਂ ਨੇ, ਉਹ ਸਾਡੀ ਪਵਿੱਤਰ ਬਾਈਬਲ ਦੇ ਪਰੰਪਰਾਵਾਂ ਦੇ ਵਿਰੁੱਧ ਆ, ਔਰ ਜਿਹੜਾ ਸਾਡਾ ਕ੍ਰਿਸਚਨ ਧਰਮ ਦਾ ਜਿਹੜਾ ਕਲਚਰ ਆ, ਜਿਹੜਾ ਸੱਭਿਆਚਾਰ ਆ, ਉਹਦੇ ਵੀ ਟੋਟਲੀ ਵਿਰੁੱਧ ਆ। ਅਸੀਂ ਉਹਨਾਂ ਦੇ ਇਹ ਸਾਰੇ ਜਿਹੜਾ ਉਹਨਾਂ ਨੇ ਕੰਮ ਕੀਤਾ, ਅਸੀਂ ਟੋਟਲੀ ਉਹਦਾ ਵਿਰੋਧ ਕਰਦੇ ਹਾਂ। ਵੀ ਮਿਨਿਸਟਰੀਜ਼ ਨੂੰ ਵੀ ਇਹ ਗੱਲ ਕਹਿਣਾ ਚਾਹੁੰਦੇ ਹਾਂ, ਅਸੀਂ ਉਹਨਾਂ ਨੂੰ ਵੀ ਇਹ ਤਾੜਨਾ ਦੇਣੀ ਚਾਹੁੰਦੇ ਹਾਂ ਕਿ ਇਨ ਫਿਊਚਰ ਇਸ ਤਰੀਕੇ ਦੀਆਂ ਜਿਹੜੀਆਂ ਪਵਿੱਤਰ ਬਾਈਬਲ ਦੇ ਵਿਰੁੱਧ ਗੱਲਾਂ ਨੇ ਜਾਂ ਵਿਰੁੱਧ ਸਿਸਟਮ ਆ, ਉਹਨੂੰ ਚਰਚ ਦੇ ਅੰਦਰ ਕਿਸੇ ਤਰ੍ਹਾਂ ਦੀ ਵੀ ਗੱਲਬਾਤ ਨਾ ਕੀਤੀ ਜਾਵੇ। ਗੱਲ ਕੀਤੀ ਆ ਸਾਡੇ ਪ੍ਰੋਫੇਟ ਬਜ਼ੁਰਗ ਅਪੋਸਟਲ ਅੰਕਲ ਨੂਰਲਾ ਜੀ ਨੇ, ਜੋ ਗੱਲ ਉਹਨਾਂ ਨੂੰ ਕਹੀ ਆ, ਅਸੀਂ ਟੋਟਲੀ ਉਹਨਾਂ ਦੇ ਨਾਲ ਆ। ਉਹਨਾਂ ਨੇ ਜੋ ਕਿਹਾ ਉਹ ਸਹੀ ਕਿਹਾ, ਔਰ ਅਸੀਂ ਉਹਨਾਂ ਦੀ ਪੁਰਜ਼ੋਰ ਹਮਾਇਤ ਕਰਦੇ ਹਾਂ। ਜਿਹੜਾ ਪਵਿੱਤਰ ਬਾਈਬਲ ਦੇ ਵਿਰੁੱਧ ਚੱਲੇਗਾ, ਅਸੀਂ ਉਹਦਾ ਡਟ ਕੇ ਵਿਰੋਧ ਕਰਾਂਗੇ। ਔਰ ਇਹ ਗੱਲ ਅਸੀਂ ਪਹਿਲੇ ਵੀ, ਜਿਹੜੀ ਸਾਡੀ ਸੰਸਥਾ ਆ, ਕਿਉਂਕਿ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਤੋਂ ਪਹਿਲੇ ਪੰਜਾਬ ਕ੍ਰਿਸਚੀਅਨ ਮੂਵਮੈਂਟ ਸੀਗੀ, ਉਹ ਵੀ ਵਿਰੋਧ ਕਰਦੀ ਰਹੀ ਆ। ਹੁਣ ਅਸੀਂ global Christian action action committee ਦੀ ਵੀ ਪ੍ਰਸ਼ੰਸਾ ਕਰਦੇ ਹਾਂ, ਜਿਨ੍ਹਾਂ ਨੇ ਅੱਜ ਦੀ ਇਹ ਸਾਰੀ ਮੀਟਿੰਗ ਆਯੋਜਨ ਕਰਕੇ ਔਰ ਇਹ ਸਾਰਾ ਇਹ ਬੀੜਾ ਚੁੱਕਿਆ। ਅਸੀਂ ਉਹਨਾਂ ਦੀ ਵੀ ਪ੍ਰਸ਼ੰਸਾ ਕਰਦੇ, ਉਹਨਾਂ ਦਾ ਵੀ ਧੰਨਵਾਦ। ਸਾਡੇ ਜਿਹੜੇ ਧਾਰਮਿਕ ਵਿੰਗ ਆ ਪੰਜਾਬ ਕ੍ਰਿਸਚੀਅਨ ਮੂਵਮੈਂਟ ਦਾ, ਉਹਦੇ ਜਿਹੜੇ ਚੀਫ ਨੇ ਬਿਸ਼ਪ ਵਿਜੇ ਕਲਾਈਮੇਟ ਜੀ ਵੀ ਨੇ, ਉਹ ਵੀ ਸਾਡੇ ਨਾਲ ਆਏ ਨੇ। ਬਸ ਯਾਨੀ ਕਿ ਜਿਹੜਾ ਸਾਡਾ ਸਾਰਾ ਸਿਸਟਮ ਆ, ਅਸੀਂ ਸਾਰਾ ਇਹ ਜੋ ਕੁਝ ਕਾਂਡ ਹੋਇਆ, ਉਹਦੇ ਅਸੀਂ ਉਹਦੀ ਵਿਰੋਧਤਾ ਕਰਦੇ ਹਾਂ।